ਹਾਂਜੀ, ਸਾਰਿਆਂ ਦਾ ਸਵਾਗਤ ਹੈ। ਆਪਾਂ ਅਕਸਰ ਹੀ ਵੀਡੀਓ ਡੇਲੀ ਅਪਲੋਡ ਕਰਦੇ ਸੀ, ਪਰ ਆਹ ਜੂਨ ਦੀਆਂ ਛੁੱਟੀਆਂ ਦੇ ਦੌਰਾਨ ਤੇ ਮੇਰਾ ਜਿਹੜਾ ਚੈਨਲ ਉਹ ਲੌਕ ਹੋ ਗਿਆ ਸੀ, ਕਰਤਾ ਸੀ ਲੌਕ, ਜਿਸ ਕਰਕੇ ਮੇਰੀਆਂ ਜਿਹੜੀਆਂ ਵੀਡੀਓ ਉਹਦੇ 'ਤੇ ਮਤਲਬ ਉਹਦੀ ਰੇਂਜ ਘਟਾਤੀ, ਜਾਂਦੀਆਂ ਨਹੀਂ ਸੀ। ਜੇ ਵੀਡੀਓ ਪਾਉਂਦਾ ਵੀ ਸੀ ਤਾਂ ਅੱਗੇ ਰੀਚ ਘੱਟ ਗਈ ਸੀ ਉਹਦੀ। ਉਸ ਟਾਈਮ ਮੇਰੇ ਸਬਸਕ੍ਰਾਈਬਰ ਵੀ ਚੰਗੇ ਜੁੜ ਰਹੇ ਸੀ ਅਤੇ ਮੇਰਾ ਜਿਹੜਾ ਵਾਚ ਟਾਈਮ ਹੈ ਉਹ ਵੀ ਵਧੀਆ ਜੁੜ ਰਿਹਾ ਸੀ। ਤਾਂ ਹੁਣ ਦੁਬਾਰਾ ਤੋਂ ਮੈਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਚੈਨਲ ਨੂੰ ਅਨਲੌਕ ਕਰਵਾਇਆ। ਤਾਂ ਕਿਰਪਾ ਕਰਕੇ ਵੀਡੀਓ ਦੇਖ ਲਿਆ ਕਰੋ ਅਤੇ ਚੈਨਲ ਨੂੰ ਮੇਰੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਹੜੀ ਵੀ ਮੈਂ ਜਾਣਕਾਰੀ ਨਾਲ ਸੰਬੰਧਿਤ ਹਿੱਤ ਕੁਛ ਵੀ ਵੀਡੀਓ ਪਾਉਂਦਾ, ਉਹ ਪੂਰੀ ਅਥੈਂਟਿਕ ਹੁੰਦੀ ਹੈ। ਮੈਂ ਕੁਛ ਵੀ ਇਹਦੇ ਵਿੱਚੋਂ ਕੋਈ ਬੇਫਾਲਤੂ ਜਾਂ ਇੱਧਰੋਂ ਉੱਧਰੋਂ ਚੱਕ ਕੇ ਐਵੇਂ ਟਾਈਮ ਪਾਸ ਕਰਨ ਵਾਸਤੇ ਨਹੀਂ ਪਾਉਂਦਾ। ਅਤੇ ਵੀਡੀਓ ਨੂੰ ਪਲੀਜ਼ ਜ਼ਰੂਰ ਦੇਖ ਲਿਆ ਕਰੋ। ਦੇਖਣ ਤੋਂ ਬਾਅਦ ਜੇ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਨਾਲ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਜਿਹੜੀ ਮੇਰੀ ਚੈਨਲ ਦੀ ਜਿਹੜੀ ਗਰੋਥ ਆ ਉਹ ਹੋ ਸਕੇ। ਕਿਉਂਕਿ ਜਿਵੇਂ ਜਿਵੇਂ ਚੈਨਲ ਗਰੋਥ ਕਰਦਾ, ਉਵੇਂ ਉਵੇਂ ਮੋਟੀਵੇਸ਼ਨ ਮਿਲਦੀ ਹੈ, ਵੱਧ ਤੋਂ ਵੱਧ ਚੰਗੀ ਚੀਜ਼ ਇਹਦੇ 'ਤੇ ਆਪਾਂ ਪਾਈਏ। ਅਤੇ ਹੁਣ ਜਿਹੜੀ ਆਪਾਂ ਵੀਡੀਓ ਪਾਉਣ ਜਾ ਰਹੇ ਹਾਂ, ਉਹ ਹੈ ਫਟਕੜੀ ਦੇ ਫਾਇਦੇ। ਇੰਨੇ ਕੁ ਫਾਇਦੇ ਆ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜਿੱਥੇ ਕਿਧਰੇ ਸੱਟ ਮੋਚ ਅਜੇ ਸੱਟ ਲੱਗ ਜੇ ਜਾਂ ਮੋਚ ਵਗੈਰਾ ਆ ਜੇ, ਉਹਨੂੰ ਵੀ ਠੀਕ ਕਰਦੀ ਹੈ, ਪਸੀਨੇ ਦੀ ਬਦਬੂ ਨੂੰ ਵੀ ਦੂਰ ਕਰਦੀ ਹੈ ਅਤੇ ਹੋਰ ਵੀ ਇਹਦੇ ਬਹੁਤ ਸਾਰੇ ਬੈਨੀਫਿਟ ਹੈ। ਆਓ ਆਪਾਂ ਵਿਸਤਾਰ ਦੇ ਵਿੱਚ ਉਹਦੀ ਗੱਲ ਕਰੀਏ। ਅੱਜ ਵੀ ਕਈ ਲੋਕ ਜਿਹੜੇ ਹੈਗੇ ਆ, ਕਈ ਰੋਗਾਂ ਦੇ ਵਿੱਚ ਉਹਨਾਂ ਤੋਂ ਮੁਕਤੀ ਪਾਉਣ ਦੇ ਲਈ ਫਟਕੜੀ ਦਾ ਇਸਤੇਮਾਲ ਕਰਦੇ ਆ। ਪੁਰਾਣੇ ਜਿਹੜੇ ਆਪਣੇ ਵੱਡ ਵਡੇਰੇ ਹੋਏ ਆ, ਉਹ ਫਟਕੜੀ ਦਾ ਸੇਵਨ ਕਰਦੇ ਸੀ, ਉਹਨਾਂ ਨੂੰ ਇਹਦੇ ਬੈਨੀਫਿਟਸ ਦਾ, ਇਹਦੇ ਗੁਣਾਂ ਦਾ ਪਤਾ ਸੀ। ਆਪਾਂ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਗਈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਘੱਟ ਰੱਖਦੇ ਹਾਂ। ਤਾਂ ਆਪਾਂ ਨੂੰ ਜ਼ਰੂਰ ਇਹਦੇ ਬਾਰੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ, ਕਿਉਂਕਿ ਇਹ ਆਪਣੇ ਘਰ ਦੇ ਵਿੱਚ ਚੀਜ਼ ਪਈ ਮਿਲ ਜਾਂਦੀ ਹੈ, ਬਾਜ਼ਾਰ 'ਚੋਂ ਲਿਆ ਕੇ ਅਕਸਰ ਘਰਾਂ ਦੇ ਵਿੱਚ ਹੁੰਦੀ ਹੈ। ਇਹਦੇ ਬੈਨੀਫਿਟ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਹੈ ਅਤੇ ਇਸ ਚੀਜ਼ ਵੀ ਸਸਤੀ ਹੈ। ਵੈਸੇ ਵੀ ਇੱਕ ਅਖਾਣ ਆਉਂਦਾ, ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋਏ। ਤਾਂ ਇਹ ਦੋਨੇ ਚੀਜ਼ਾਂ, ਹਿੰਗ ਹੋਈ, ਫਟਕੜੀ ਹੋਈ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਗੁਣਕਾਰੀ ਹੈ ਅਤੇ ਇਹਨਾਂ ਦਾ ਇਸਤੇਮਾਲ ਆਪਾਂ ਨੂੰ ਕਰ ਲੈਣਾ ਚਾਹੀਦਾ। ਜ਼ਿਕਰ ਕਰਦੇ ਹਾਂ ਵੀ ਇਹਦਾ ਕਿੱਥੇ ਕਿੱਥੇ ਆਪਾਂ ਨੂੰ ਬੈਨੀਫਿਟ ਹੋ ਜਾਂਦਾ। ਜੇਕਰ ਆਪਣੇ ਸੱਟ ਲੱਗੀ ਹੋਵੇ ਤਾਂ ਜਿਹੜਾ ਫਟਕੜੀ ਦਾ ਇਸਤੇਮਾਲ ਕਰਨ ਨਾਲ ਸੱਟ ਤਾਂ ਤੋਂ ਜਲਦੀ ਆਰਾਮ ਹੁੰਦਾ। ਕਰਨਾ ਕੀ ਵੀ ਗਰਮ ਪਾਣੀ ਦੇ ਵਿੱਚ ਫਟਕੜੀ ਘੋਲ ਕੇ ਉਹਦੇ ਵਿੱਚ ਆਪਾਂ, ਜੇ ਤਾਂ ਉਹਦੇ 'ਤੇ ਖੂਨ ਵਗਦਾ ਫਿਰ ਤਾਂ ਵੈਸੇ ਵੈਸੇ ਫਟਕੜੀ ਸਿੱਧੀ ਲਾ ਦਿਓ, ਅਤੇ ਜੇ ਵੈਸੇ ਉਹਦੇ 'ਤੇ ਸੋਜ ਆਈ ਹੈ, ਕਿਤੇ ਅੰਦਰੂਨੀ ਸੱਟ ਲੱਗ ਗਈ, ਤਾਂ ਜਦੋਂ ਆਪਾਂ ਗਰਮ ਪਾਣੀ ਦੀ ਟਕੋਰ ਕਰਾਂਗੇ ਉਹਦੇ 'ਤੇ ਫਟਕੜੀ ਦੇ ਪਾਣੀ ਦੀ, ਤਾਂ ਉਹਦੇ ਨਾਲ ਬਹੁਤ ਰਾਹਤ ਮਿਲਦੀ ਹੈ, ਜਿਹੜੀ ਇਨਫਲਾਮੇਸ਼ਨ ਹੈ, ਸੋਜ ਹੈ, ਉਹ ਘਟਦੀ ਹੈ। ਦੂਸਰਾ, ਇਹ ਪਾਣੀ ਨੂੰ ਸਾਫ਼ ਕਰਨ ਦੇ ਵਿੱਚ ਵੀ ਕਈ ਘਰਾਂ ਦੇ ਵਿੱਚ ਤਾਂ ਅੱਜ ਕੱਲ੍ਹ ਵੀ ਵਰਤੀ ਜਾਂਦੀ ਹੈ। ਨਾਲ ਦੀ ਨਾਲ ਫਟਕੜੀ ਜਿਹੜੀ ਸਕਿਨ ਅਤੇ ਵਾਲਾਂ ਦੇ ਜਿਹੜੇ ਹੇਅਰ ਦੇ ਬੈਕਟੀਰੀਅਲ ਇਨਫੈਕਸ਼ਨ ਆ, ਉਹਨੂੰ ਵੀ ਦੂਰ ਕਰਦੀ ਹੈ। ਪਰ ਜਿਹੜੇ ਫਟਕੜੀ ਦੇ ਲਾਭਕਾਰੀ ਗੁਣ ਇੰਨੇ ਇੱਥੇ ਹੀ ਖਤਮ ਨਹੀਂ ਹੁੰਦੇ, ਇੰਨੇ ਜ਼ਿਆਦਾ ਕਿ ਆਪਾਂ ਉਹਦੇ ਬਾਰੇ ਜੇ ਵੀਡੀਓ ਬਣਾਈਏ ਤਾਂ ਬਹੁਤ ਲੰਬੀ ਡਿਟੇਲ ਬਣ ਜੂ। ਪਰ ਫਿਰ ਵੀ ਆਪਾਂ ਨੂੰ ਤੁਹਾਨੂੰ ਇਹਦੇ ਬਾਰੇ ਪੰਜ ਸੱਤ ਜਿਹੜੇ ਹੈਗੇ ਮੇਨ ਬੈਨੀਫਿਟ ਇਹਦੇ, ਉਹਨਾਂ ਬਾਰੇ ਜ਼ਰੂਰ ਦੱਸਾਂਗੇ। ਫਟਕੜੀ ਦੀ ਵਰਤੋਂ ਕਰਨ ਨਾਲ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਆਪਣੀਆਂ, ਉਹਨਾਂ ਤੋਂ ਆਰਾਮ ਮਿਲਦਾ, ਖਾਸ ਕਰਕੇ ਜਿਵੇਂ ਦੰਦਾਂ ਦਾ ਦਰਦ। ਦੰਦ ਦਾ ਦਰਦ ਇਸ ਇਸ ਤਰ੍ਹਾਂ ਦਾ ਦਰਦ ਹੈ ਵੀ ਜਿਸ ਤਨ ਲਾਗੇ ਸੋ ਤਨ ਜਾਣੇ, ਜਿਵੇਂ ਕਹਿੰਦੇ ਆ ਵੀ ਜਿਸ ਦੇ ਦੰਦ ਦਾ ਦਰਦ ਹੁੰਦਾ ਉਹਨੂੰ ਪਤਾ ਹੁੰਦਾ ਵੀ ਇਹਦੀ ਕਿੰਨੀ ਪਰੇਸ਼ਾਨੀ ਹੁੰਦੀ ਹੈ। ਅਤੇ ਦੰਦਾਂ ਦੇ ਦਰਦ ਤੋਂ ਜਿਹੜਾ ਪਰੇਸ਼ਾਨ ਵਿਅਕਤੀ ਹੁੰਦਾ, ਉਹ ਖਾਣ ਤੋਂ ਹਮੇਸ਼ਾ ਪਰਹੇਜ਼ ਕਰਦਾ, ਕਿਉਂਕਿ ਦਰਦ ਹੁੰਦਾ, ਉਹਨੂੰ ਚਬਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਕੁਝ ਵੀ ਖਾਣ ਤੋਂ ਪਹਿਲਾਂ ਉਹ ਦਸ ਵਾਰ ਸੋਚਦਾ। ਪਰ ਜੇਕਰ ਆਪਣੇ ਕਿਸੇ ਦੇ ਦੰਦ ਦੇ ਵਿੱਚ ਦਰਦ ਹੁੰਦਾ ਹੈ, ਇਸ ਤਰ੍ਹਾਂ ਦੀ ਸਮੱਸਿਆ ਹੈ, ਜਾਂ ਕਿ ਫਟਕੜੀ ਦਾ ਪਾਊਡਰ ਬਣਾ ਕੇ ਦਰਦ ਵਾਲੀ ਥਾਂ 'ਤੇ ਲਗਾਉਣਾ, ਇਹਦੇ ਨਾਲ ਜਿਹੜਾ ਤੁਹਾਨੂੰ ਤੁਰੰਤ ਤੁਰੰਤ ਆਰਾਮ ਮਿਲੇਗਾ, ਨਾਲ ਦੀ ਨਾਲ ਆਰਾਮ ਦਿੰਦੀ ਹੈ ਇਹ। ਅੱਗੇ ਹੈ ਚਿਹਰਾ ਜਿਹੜਾ ਹੈਗਾ, ਉਹ ਹਰ ਇੱਕ ਦੀ ਤਮੰਨਾ ਹੁੰਦੀ ਹੈ ਵੀ ਸੋਹਣਾ ਦਿਖਾਂ ਮੈਂ, ਅਤੇ ਚਿਹਰੇ ਨੂੰ ਵਧੀਆ ਰੱਖਣ ਵਾਸਤੇ, ਝੁਰੜੀਆਂ ਤੋਂ ਰਾਹਤ ਦਿਵਾਉਣ ਵਾਸਤੇ ਜਿਹੜੀ ਫਟਕੜੀ ਹੈ ਬਹੁਤ ਹੀ ਕਮਾਲ ਦੀ ਚੀਜ਼ ਹੈ। ਚਿਹਰੇ ਦੀਆਂ ਝੁਰੜੀਆਂ ਨੂੰ ਖਤਮ ਕਰਨ ਦੇ ਵਿੱਚ ਫਟਕੜੀ ਦਾ ਜਿਹੜਾ ਇਸਤੇਮਾਲ ਆ ਬਹੁਤ ਕਾਰਗਰ ਸਾਬਤ ਹੁੰਦਾ ਹੈ। ਤੁਸੀਂ ਕਰਨਾ ਸਿਰਫ ਇੰਨਾ ਕਿ ਫਟਕੜੀ ਦੇ ਛੋਟੇ ਟੁਕੜਿਆਂ ਨੂੰ ਲੈ ਕੇ ਉਹਨਾਂ ਨੂੰ ਗਿੱਲਾ ਕਰ ਲੈਣਾ ਅਤੇ ਫਿਰ ਉਸ ਨੂੰ ਹੌਲੀ ਹੌਲੀ ਚਿਹਰੇ 'ਤੇ ਰਗੜਨਾ। ਇਹ ਇੱਕ ਫਟਕੜੀ ਨਾ ਜਿਹੜੀ ਆਪਣੇ ਬਾਰਬਰ ਹੁੰਦੇ, ਨਾਈ ਹੁੰਦੇ ਆ, ਕਟਿੰਗ ਵਾਲੇ, ਹੇਅਰ ਕਟਿੰਗ ਕਰਦੇ ਜਿਹੜੇ, ਉਹਨਾਂ ਕੋਲੇ ਹੁੰਦੀ ਹੈ। ਲੈਂਦੇ ਤਾਂ ਉਹ ਵੀ ਬਾਜ਼ਾਰ 'ਚੋਂ, ਪਰ ਉਹ ਇੱਕ ਸਮੂਥ ਹੁੰਦੀ ਹੈ, ਪੱਧਰੀ ਹੁੰਦੀ ਹੈ, ਇੱਕ ਟਿੱਕੀ ਜਿਹੀ ਹੁੰਦੀ ਹੈ, ਜਿਵੇਂ ਆਪਾਂ ਕੋਈ ਕਹੀਏ ਵੀ ਜਿਵੇਂ ਕੋਈ ਸਾਬਣ ਦੀ ਟਿੱਕੀ ਟਾਈਪ, ਤਾਂ ਉਸ ਤਰ੍ਹਾਂ ਦੀ ਫਟਕੜੀ ਜਿਹੜੀ ਹੈਗੀ ਹੈ ਚਿਹਰੇ 'ਤੇ ਲਗਾਉਣੀ ਜ਼ਿਆਦਾ ਠੀਕ ਹੈ, ਕਿਉਂਕਿ ਦੂਸਰੀ ਵਾਲੀ ਫਟਕੜੀ ਜਿਹੜੀ ਹੁੰਦੀ ਆ ਉਹ ਥੋੜ੍ਹੀ ਜਿਹੀ ਡਲੀ ਟਾਈਪ ਹੁੰਦੀ ਹੈ। ਊਂ ਵੈਸੇ ਉਹਦੇ 'ਚੋਂ ਵੀ ਕੋਈ ਸਾਈਡ ਪੱਧਰੀ ਮਿਲ ਸਕਦੀ ਹੈ, ਪਰ ਤੁਸੀਂ ਇਹਨੂੰ ਜਦੋਂ ਚਿਹਰੇ 'ਤੇ ਲਗਾਉਣਾ ਤਾਂ ਉਹਦਾ ਜਿਹੜਾ ਹੈਗਾ ਫੇਸ 'ਤੇ ਲਗਾਉਣ ਵਾਲਾ ਪਾਸਾ ਸਮਤਲ ਪੱਧਰਾ ਹੋਣਾ ਚਾਹੀਦਾ।
ਅਤੇ ਇਹਨੂੰ ਚਿਹਰੇ 'ਤੇ ਹੌਲੀ ਹੌਲੀ ਲਗਾਈ ਜਾਣਾ, ਰਗੜਨਾ ਥੋੜ੍ਹਾ ਜਿਹਾ ਹਲਕਾ ਜਿਹਾ, ਅਤੇ ਥੋੜ੍ਹੀ ਦੇਰ ਬਾਅਦ ਚਿਹਰੇ ਨੂੰ ਧੋ ਲੈਣਾ ਅਤੇ ਉਸ ਤੋਂ ਬਾਅਦ ਗੁਲਾਬ ਜਲ ਲਗਾ ਲਓ, ਜਿਹੜਾ ਕਿ ਚਿਹਰੇ 'ਤੇ ਮੋਇਸਚਰਾਈਜ਼ਰ ਦਾ ਕੰਮ ਕਰਦਾ। ਰੈਗੂਲਰ ਤੌਰ 'ਤੇ ਅਜਿਹਾ ਕਰਨ ਨਾਲ ਜਿਹੜੀਆਂ ਚਿਹਰੇ ਦੀਆਂ ਝੁਰੜੀਆਂ ਉਹ ਘੱਟ ਹੋ ਜਾਣਗੀਆਂ ਅਤੇ ਜਿਹੜੀ ਚਮੜੀ ਦੇ ਵਿੱਚ ਕਸਾਵਟ ਆ ਜਾਂਦੀ ਹੈ। ਅੱਡੀਆਂ ਜਿਹੜੀਆਂ ਅਕਸਰ ਸਰਦੀਆਂ ਦੇ ਵਿੱਚ ਫਟ ਜਾਂਦੀਆਂ ਅਤੇ ਫਟੀਆਂ ਹੋਈਆਂ ਅੱਡੀਆਂ ਨੂੰ ਠੀਕ ਕਰਨ ਦੇ ਵਿੱਚ ਵੀ ਫਟਕੜੀ ਇੱਕ ਕਾਰਗਰ ਸਾਬਤ ਹੁੰਦੀ ਹੈ। ਕਰਨਾ ਇੱਦਾਂ ਵੀ ਫਟਕੜੀ ਨੂੰ ਖਾਲੀ ਕੌਲੀ ਦੇ ਵਿੱਚ ਗਰਮ ਕਰ ਲਓ। ਫਟਕੜੀ ਜਿਹੜੀ ਪਿਘਲ ਕੇ ਜਦੋਂ ਫੋਮ ਦੀ ਤਰ੍ਹਾਂ ਬਣ ਜਾਵੇ ਤਾਂ ਉਸਨੂੰ ਠੰਡਾ ਕਰਕੇ ਨਾਰੀਅਲ ਦੇ ਤੇਲ 'ਚ ਮਿਲਾ ਲੈਣਾ ਅਤੇ ਅੱਡੀਆਂ 'ਤੇ ਕੁਝ ਦਿਨਾਂ ਤੱਕ ਲਗਾਤਾਰ ਲਗਾਉਣਾ। ਇਹ ਇਲਾਜ ਨਾਲ ਅੱਡੀਆਂ ਜਿਹੜੀਆਂ ਫਟੀਆਂ ਹੋਈਆਂ ਬਿਲਕੁਲ ਠੀਕ ਹੋ ਜਾਣਗੀਆਂ। ਅੱਗੇ ਗਰਮੀ ਦੇ ਮੌਸਮ ਦੇ ਵਿੱਚ ਪਸੀਨਾ ਅਕਸਰ ਆਉਂਦਾ, ਆਉਣਾ ਵੀ ਚਾਹੀਦਾ, ਕਿਉਂਕਿ ਇਹਦੇ ਨਾਲ ਸਰੀਰ ਦੇ ਵਿੱਚੋਂ ਜਿਹੜੇ ਟੌਕਸਿਨ ਜਾਂ ਬਾਹਰ ਨਿਕਲਦੇ ਹੈ ਅਤੇ ਸਰੀਰ ਦੀ ਸਫਾਈ ਹੁੰਦੀ ਹੈ, ਗੰਦਗੀ ਨਿਕਲਦੀ ਹੈ ਸਰੀਰ ਦੀ ਬਾਹਰ। ਪਰ ਕਈਆਂ ਦੇ ਪਸੀਨੇ ਦੇ ਵਿੱਚੋਂ ਬਦਬੂ ਜਿਹੜੀ ਹੈਗੀ ਹੈ, ਫਾਉਲ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ। ਅਜਿਹੇ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਪਸੀਨੇ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਂਦੀ ਅਤੇ ਉਹਦੇ ਕੋਲ ਖੜ੍ਹਨਾ ਵੀ ਕੋਲੇ ਮਤਲਬ ਮੁਸ਼ਕਲ ਹੁੰਦਾ, ਤਕਲੀਫ ਹੁੰਦੀ ਹੈ ਖੜ੍ਹਨ ਦੇ ਵਿੱਚ। ਜੇਕਰ ਆਪਣੇ ਕਿਸੇ ਨੂੰ ਜਾਣਕਾਰ ਨੂੰ ਜਾਂ ਖੁਦ ਨੂੰ ਆਪਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਵੀ ਪਸੀਨੇ ਦੇ ਵਿੱਚੋਂ ਕਾਫੀ ਬਦਬੂ ਆਉਂਦੀ ਹੈ, ਤਾਂ ਫਟਕੜੀ ਨੂੰ ਪਾਣੀ ਦੇ ਵਿੱਚ ਮਿਲਾ ਕੇ ਨਹਾਉਣਾ ਸ਼ੁਰੂ ਕਰ ਦਿਓ। ਅਜਿਹਾ ਕਰਨ ਨਾਲ ਤੁਹਾਡੇ ਸਰੀਰ ਦੀ ਜਿਹੜੀ ਗੰਦਗੀ ਵੀ ਖਤਮ ਹੋ ਜੂ ਅਤੇ ਜੇ ਕੋਈ ਤੁਹਾਡੀ ਚਮੜੀ ਦੇ ਉੱਤੇ ਕੋਈ ਬੈਕਟੀਰੀਅਲ ਇਨਫੈਕਸ਼ਨ ਉਹ ਵੀ ਠੀਕ ਹੋ ਜੂ। ਨਾਲ ਦੀ ਨਾਲ ਜਿਹੜੀ ਪਸੀਨੇ ਦੀ ਬਦਬੂ ਦੀ ਸਮੱਸਿਆ ਉਹਦੇ ਤੋਂ ਵੀ ਛੁਟਕਾਰਾ ਮਿਲ ਜੂ। ਜਿਨ੍ਹਾਂ ਨੂੰ ਜ਼ਿਆਦਾ ਪਸੀਨਾ ਆਉਂਦਾ ਉਹਨਾਂ ਨੂੰ ਵੀ ਫਟਕੜੀ ਦੇ ਪਾਣੀ ਨਾਲ ਨਹਾਉਣਾ ਚਾਹੀਦਾ। ਹਾਂਜੀ, ਵੀਡੀਓ ਦੇ ਵਿੱਚ ਕਾਫੀ ਚੰਗੀ ਨੌਲੇਜ ਦਿੱਤੀ ਗਈ ਹੈ। ਵੀਡੀਓ ਸੁਣੀ ਹੋਣੀ ਹੈ ਐਂਡ ਤੱਕ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਪਲੀਜ਼। ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ, ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਧੰਨਵਾਦ ਜੀ।